ਆਸਾ ਮਹੱਲਾ ਪੰਜਵਾਂ ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਉ ਰਹਾਉ ਖਿਨਹੁ ਪੈ ਨਿਰ ਪੈ ਖਿਨਹੁ ਖਿਨਹੁ ਉਠਤਾਇਓ ਖਿਨਹੁ ਰਤ ਭੋਗਨ ਖਿਨਹੁ ਖਿਨਹੁ ਤਜ ਜਾਇਓ ਖਿਨਹੁ ਜੋਗ ਤਾਪ ਬਹੁ ਪੂਜਾ ਖਿਨਹੁ ਪਰਮਾਇਓ ਖਿਨਹੁ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ ਰਾਗ ਆਸਾ ਮਹੱਲਾ ਪੰਜਵਾਂ ਘਾਰੰ 7ਵਾਂ ਆਸਾਵਰੀ ਇੱਕ ਓੰਕਾਰ ਸਤਗੁਰ ਪ੍ਰਸਾਦ ਗੋਬਿੰਦ ਗੋਬਿੰਦ ਕਰ ਹਾਂ ਹਰ ਹਰ ਮਨ ਪਿਆਰ ਹਾਂ ਗੁਰ ਕਹਿਆ ਸੋਚਿਤ ਧਰ ਹਾਂ ਆਨ ਸਿਉ ਤੋਰ ਫੇਰ ਹਾਂ ਐਸੇ ਲਾਲਨ ਪਾਇਓ ਰੀ ਸਖੀ ਰਹਾਉ ਪੰਕਜ ਮੋਹ ਸਰ ਹਾਂ ਪਾਗ ਨਹੀਂ ਚੱਲੈ ਹਰ ਹਾਂ ਗਹਿੜਿਓ ਮੂਡ ਨਾ ਰਹਾ ਅਨਨੇ ਉਪਾਵ ਕਰ ਹਾਂ ਤਉ ਨਿਕਸੈ ਸ਼ਰਨ ਪੈ ਰੀ ਸਫੀ ਥਿਰ ਥਿਰ ਚਿਤ ਫਿਰਹਾ ਬਾਨ ਗ੍ਰਹਿ ਸੰਸਾਰ ਹਾਂ ਅੰਤਰ ਏਕ ਤੇ ਰਹਾ ਬਾਹਰ ਅਨੇਕ ਧਰ ਹਾਂ ਰਾਜਨ ਯੋਗ ਕਰ ਹਾਂ ਕਹੋ ਨਾਨਕ ਲੋਗ ਅਲੋਗੀ ਰੀ ਸਖੀ ਆਸਾਵਰੀ ਮਹੱਲਾ ਪੰਜਵਾਂ ਮਨਸਾ ਏਕਮਾਨ ਹਾਂ ਗੁਰຊੁ ਨੇ ਧਿਆਨ ਹਾਂ ਧ੍ਰਿੜ ਸੰਤ ਮੰਤ ਗਿਆਨ ਹਾਂ ਸੇਵਾ ਗੁਰ ਚਰਾਨ ਹਾਂ ਤਉ ਮਿਲੀਐ ਗੁਰ ਕਿਰਪਾਣ ਮੇਰੇ ਮਨ ਆ ਰਹਾਉ ਟੂਟੇ ਅਨ ਪ੍ਰਾਨ ਹਾਂ ਰਵਿਓ ਸਰਬ ਥਾਨ ਹਾਂ ਲਹਿਓ ਜਮ ਭਿਆਨ ਹਾਂ ਪਾਇਓ ਪੇਟ ਥਾਨ ਹਾਂ ਤਉ ਚੂਕੀ ਸਗਲ ਕਾਨ ਲਹਿਨੋ ਜਿਸਮ ਥਾਨ ਹਾਂ ਪਹਿ ਪਾਵਕ ਪਾਰ ਪ੍ਰਾਨ ਹਾ ਨਿਜ ਕਰ ਤਿਸ ਹੈ ਥਾਨ ਹਾ ਹਰ ਰਸ ਰਸ ਹੈ ਮਾਨ ਹਾ ਲਾਠੀ ਤਿਸ ਕੋ ਖਾਨ ਹਾ ਨਾਲਕ ਸਹਿਜ ਸਮਾਇਓ ਰੇ ਮਨਾ ਆਸਾ ਵਿਰੀ ਮਹੱਲਾ ਪੰਜਵਾਂ ਹਰ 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 ਗੁਨੀ ਹਾ ਜਪਿਐ ਸਹਿਜ ਧੁਨੀ ਹਾ ਸਾਧੂ ਰਸਨ ਭਣੀ ਹਾ ਛੂਟਨ ਬਿਦ ਸੁਣੀ ਹਾ ਪਾਇਆ ਵਡਪੁਨੀ ਮੇਰੇ ਮਨਾ ਰਹਾਉ ਖੋਜਹਿ ਜਨ ਮੁਨੀ ਹਾਂ ਸ੍ਰਬ ਕਾ ਪ੍ਰਭ ਧਨੀ ਹਾਂ ਦੁਲਭ ਕਲੁ ਧਨੀ ਹਾਂ ਦੁਖ ਬਿਨਾ ਸੁਨੀ ਹਾਂ ਪ੍ਰਭ ਪੂਰਨ ਆਸਨੀ ਮੇਰੇ ਮਨਾ ਮਨ ਸੋ ਤੇ ਵਿਐ ਹਾਂ ਅਲਖ ਅਭੇ ਵਿਐ ਹਾਂ ਤਾ ਸਿਉ ਪ੍ਰੀਤ ਕਰ ਹਾਂ ਬਿਨ ਸੁਨਾ ਜਾਏ ਮਰ ਹਾਂ ਗੁਰ ਤੇ ਜਾਣਿਆ ਹਾਂ ਨਾਮਕ ਮਨ ਮਾਨਿਆ ਮੇਰੇ ਮਨਾ ਆਸਾ ਵਰੀ ਮਹੱਲਾ ਪੰਜਵਾ ਏਕਾ ਓਟ ਗਹੋ ਹਾਂ ਗੁਰ ਕਾ ਸ਼ਬਦ ਕਹੋ ਹਾਂ ਆਗਿਆ ਸਤ ਸਹੋ ਹਾਂ ਮਨ ਹੈ ਨਿਦਾਨ ਲਹੋ ਹਾਂ ਸੁਖ ਹੈ ਸਮਾਈਐ ਮੇਰੇ ਮਨਾ ਰਹਾਉ ਜੀਵਤ ਜੋ ਮਰੈ ਹਾਂ ਦੁ ਤਰ ਸੋ ਤਰੈ ਹਾਂ ਸਭ ਕੀ ਰੇਨ ਹੋਏ ਹਾਂ ਨਿਰਭਉ ਕਹੋ ਸੋਏ ਹਾਂ ਮਿਟੇ ਅੰਧੇ ਸਿਆਹਾ ਸੰਤ ਉਪਦੇਸਿਆ ਮੇਰੇ ਮਨਾ ਜਿਸ ਜਨ ਨਾਮ ਸੁਖ ਹਾਂ ਤਿਸ ਨਿਕਟ ਨਾ ਕਦੇ ਦੁਖ ਹਾਂ ਜੋ ਹਰ ਹਰ ਜਸ ਸੁਣੇ ਹਾਂ ਸਭ ਕੋ ਤਿਸ ਮੰਨੇ ਹਾਂ ਸਫਲ ਸੋ ਆਇਆ ਹਾਂ ਨਾਨਕ ਪ੍ਰਭ ਪਾਇਆ ਮੇਰੇ ਮਨਾ ਆਸਾवरी ਮਹੱਲਾ ਪੰਜਵਾਂ ਮਿਲ ਹਰ ਜਸ ਗਾਈਐ ਹਾਂ ਪਰਮ ਪਦ ਪਾਈਐ ਹਾਂ ਵਾਰਸ ਜੋ ਵਿਧੇ ਹਾਂ ਤਾ ਕਉ ਸਗਲ ਸਿਧੇ ਹਾਂ ਆਣ ਦਿਨ ਜਾਗਿਆ ਹਾਂ ਨਾਨਕ ਬੜ ਭਾਗਿਆ ਮੇਰੇ ਮਨਾ ਰਹਾਉ ਸੰਤ ਪਗ ਧੋਈਐ ਹਾਂ ਦੁਰਮਤ ਖੋਈਐ ਹਾਂ ਦਾਸ ਹਰੇਨ ਹੋਏ ਹਾਂ ਵਿਆਪੈ ਦੁੱਖ ਨਾ ਕੋਏ ਹਾਂ ਭਗਤਾ ਚਰਨ ਪਰ ਹਾਂ ਜਨਮ ਨਾ ਕਦੇ ਮਰ ਹਾਂ ਆਸਿਰ ਸੇ ਭਏ ਹਾਂ ਹਰ ਹਰ ਜਿਨ ਜਪ ਲੈ ਮੇਰੇ ਮਨਾ ਸਾਧ ਜਨ ਮੀਤ ਤੁਮ ਹਾ ਨਾਮ ਧੜਾਏ ਮੂਹ ਹਾ ਤਿਸ ਬਿਨ ਨਾਹੀ ਕੋਈ ਹਾ ਮਨ ਹੈ ਅਰਾਜ ਸੋਏ ਹਾ ਨਿਮਖ ਨਾ ਵੀਸਰੈ ਹਾ ਤਿਸ ਬਿਨ ਕਿਉ ਸਰੈ ਹਾ ਗੁਰ ਕਉ ਕੁਰਬਾਨ ਜਾਓ ਹਾ ਨਾਨਕ ਜਪੇ ਨਾਮ ਮੇਰੇ ਮਨਾ ਆਸਾ ਵਰੀ ਮਹੱਲਾ ਪੰਜਵਾਂ कारण करण तू हवर न सुझे कर है सो हो हां सहज सुख सो ये हाँ तीर्ज मन पय हृ कय मेरे मना रहा साधु संग में हां पूर्ण संज में हाँ जब ते छुट्टे आप हाँ तब ते मिटे ताप हां कृपा तारिया ਬਤ ਰਖ ਬਨਵਾਰਿਆ ਮੇਰੇ ਮਨਾ ਇਹ ਸੁਖ ਜਾਨੀਐ ਹਾਂ ਹਰ ਕਰੇ ਸੋ ਮਾਨੀਐ ਹਾਂ ਮੰਦਾ ਨਾਹੀਂ ਕੋਏ ਹਾਂ ਸੰਤ ਕੀ ਰੇਨ ਹੋਏ ਹਾਂ ਆਪੇ ਜਿਸ ਰਖੈ ਹਾਂ ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ ਜਿਸ ਕਾ ਨਾਹੀਂ ਕੋਏ ਹਾਂ ਤਿਸ ਕਾ ਪ੍ਰਭੂ ਸੋਏ ਹਾਂ ਅੰਤਰਗਤ ਬੁਝੈ ਹਾਂ ਸਭ ਕਿਸੇ ਤਿਸ ਸੁਝੈ ਹਾਂ ਪਾਤਤ ਉਧਾਰਲੇ ਹੋ ਹਾਂ ਨਾਨਕ ਅਰਦਾਸ ਇਹ ਮੇਰੇ ਮਨਾ ਆਸਾ ਗਰੀ ਮਹੱਲਾ ਪੰਜਵਾ ਇੱਕ ਤੁਕਾ ਕੋਈ ਪਰਦੇਸ ਆਹਾਂ ਸੁਣਤ ਸੰਦੇਸ ਆਹਾਂ ਰਹਾਉ ਜਾਂ ਸਿਉ ਰਚ ਰਹੇ ਹਾਂ ਸਭ ਕੋ ਤਜ ਗਏ ਹਾਂ ਸੁਪਨਾ ਜਿਉ ਭਏ ਹਾਂ ਹਰ ਨਾਮ ਜਿਨ ਲਏ ਹਰ ਤਜ ਅਨ ਲੱਗੇ ਹਾਂ ਜਨਮ ਹੈ ਮਰ ਭਗੇ ਹਾਂ ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ ਜਿਸਹੇ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ